ਕਿ ਕੱਲੀ ਲੁੱਟ ਖੋਹ ਨਹੀਂ, ਕੱਲੀ ਸਨੈਚਿੰਗ ਨਹੀਂ, ਫੇਕ ਕਾਲਸ ਵਾਲੀ ਵੀ ਅੱਜ ਕੱਲ ਅੱਗ ਪਈ ਹੈ ਲੱਗੀ। ਦੋਸਤੋ, ਤੁਸੀਂ ਹੈਰਾਨ ਹੋ ਜਾਓਗੇ ਕਿ ਕਾਠਗੜ੍ਹ ਏਰੀਏ ਵਿੱਚ ਇੱਕ ਵਿਅਕਤੀ ਨਾਲ 30,25,496 ਰੁਪਏ ਦੀ ਵੱਜੀ ਹੈ ਠੱਗੀ ਦੋਸਤੋ। 496 ਰੁਪਏ ਦੀ ਵੱਜੀ ਹੈ ਠੱਗੀ ਦੋਸਤੋ। 30,25,496 ਰੁਪਏ ਦੀ ਵੱਜੀ ਹੈ ਠੱਗੀ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਤੁਹਾਡੇ ਨਾਲ ਇੱਕ ਕੇਸ ਹੋਇਆ, ਉਹਦੀ ਸਟੱਡੀ ਕੀਤੀ ਹੈ ਪਹਿਲਾਂ ਤੇ ਉਹ ਕੇਸ ਦੇ ਤੱਥ ਜਿਹੜੇ ਤੁਹਾਡੇ ਅੱਗੇ ਰੱਖਣੇ ਆ, ਕਿਉਂਕਿ ਲੁੱਟ ਖੋਹ ਸਨੈਚਿੰਗਾਂ ਤਾਂ ਹੋ ਹੀ ਰਹੀਆਂ, ਚੋਰੀਆਂ ਤਾਂ ਹੋ ਹੀ ਰਹੀਆਂ, ਲੇਕਿਨ ਨਾਲ ਦੀ ਨਾਲ ਹੁਣ ਫੇਕ ਕਾਲਸ ਦਾ ਵੀ ਸਿਲਸਿਲਾ ਸ਼ੁਰੂ ਹੋ ਗਿਆ ਆਪਣੇ ਦੁਆਬੇ 'ਚ ਵੀ ਖਾਸ ਕਰਕੇ, ਔਰ ਲੋਕਾਂ ਨੂੰ ਬੁੱਧੂ ਬਣਾ ਕੇ, ਗੁੰਮਰਾਹ ਕਰਕੇ ਉਹਨਾਂ ਤੋਂ ਲੱਖਾਂ ਰੁਪਏ ਭਰੋਟੇ ਜਾਂਦੇ ਆ। ਕਾਠਗੜ੍ਹ ਏਰੀਏ ਦੇ ਇੱਕ ਵਿਅਕਤੀ ਨਾਲ 30,25,496 ਰੁਪਏ ਦੀ ਠੱਗੀ ਹੋਈ ਹੈ। ਉਹਨੂੰ ਡਰਾ ਕੇ, ਧਮਕਾ ਕੇ, ਧਮਕੀਆਂ ਦੇ ਕੇ, ਉਹਨੂੰ ਜਾਲੀ ਵਾਰੰਟ ਦਿਖਾ ਕੇ, ਜਾਲੀ ਸੁਣਵਾਈ ਕਰਕੇ, ਜਾਲੀ ਬੇਲ ਬੌਂਡ ਦੇ ਕੇ ਉਹ ਤੋਂ 30,25,496 ਰੁਪਏ ਜਿਹੜੇ ਆ ਉਹ ਲੈ ਲਏ ਗਏ ਆ। ਤੁਹਾਨੂੰ ਦੱਸ ਦਈਏ, ਇੱਕ ਕਾਠਗੜ੍ਹ ਏਰੀਏ ਦੇ ਵਿਅਕਤੀ ਨੂੰ ਕਾਲ ਆਂਦੀ ਹੈ ਕਿ ਭਾਈ ਅਸੀਂ MTNL Bombay ਤੋਂ ਗੱਲ ਕਰ ਰਹੇ ਹਾਂ ਔਰ ਤੁਸੀਂ ਜਿਹੜਾ ਤੁਹਾਡਾ ਨੰਬਰ ਹੈ ਉਹ ਵੀ 2 ਘੰਟੇ ਦੇ ਅੰਦਰ ਅੰਦਰ ਤੇ ਤੁਹਾਡੇ ਜਿਹੜੇ ਬੈਂਕ ਖਾਤੇ ਆ ਉਹ ਵੀ 2 ਘੰਟੇ ਦੇ ਅੰਦਰ ਅੰਦਰ ਸਾਰੇ ਬੰਦ ਹੋ ਜਾਣੇ ਆ। ਉਹ ਪੁੱਛਦੇ ਕਿਉਂ ਜੀ, ਮੈਂ ਕੀ ਗਲਤੀ ਕੀਤੀ, ਮੈਨੂੰ ਕਾਰਨ ਦੱਸੋ। ਤਾਂ ਉਹ ਕਹਿੰਦੇ ਕਿ ਜਿਹੜਾ ਤੁਹਾਡਾ ਫੋਨ ਨੰਬਰ ਹੈ ਇਹ ਰਜਿਸਟਰ ਹੋਇਆ ਕਿ ਤੁਸੀਂ ਧਮਕੀਆਂ ਦਿੰਨੇ ਆ ਤੇ ਅਸ਼ਲੀਲ ਫੋਟੋਆਂ ਕਿਤੇ ਪਾਈਆਂ ਗਈਆਂ। ਬੰਦਾ ਘਬਰਾ ਜਾਂਦਾ ਕਿ ਯਾਰ ਮੈਂ ਤਾਂ ਇਹੋ ਜਿਹਾ ਕੋਈ ਕੰਮ ਕੀਤਾ ਹੀ ਨਹੀਂ, ਤਾਂ ਮੇਰੇ ਤੇ ਇੱਕ ਇਸ ਤਰੀਕੇ ਦੇ ਲਾਂਛਨ ਲਾਏ ਜਾ ਰਹੇ ਆ, ਆਰੋਪ ਲਾਏ ਜਾ ਰਹੇ ਆ, ਮੇਰਾ ਬਣੂਗਾ ਕੀ, ਮੈਨੂੰ MTNL ਤੋਂ ਕਾਲ ਕਰ ਰਹੇ, MTNL ਕੀ ਹੋਇਆ? ਬੰਦਾ ਸ਼ਸ਼ੋ ਪੰਚ ਪੈ ਜਾਂਦਾ। ਉਨੀ ਦੇਰ ਚ ਉਹਨੂੰ ਕਿਹਾ ਜਾਂਦਾ ਕਿ ਤੁਸੀਂ 60334 42756 ਕ੍ਰਾਈਮ ਬੰਬੇ ਤੇ ਕਾਲ ਕਰੋ ਔਰ ਤੁਹਾਨੂੰ ਉੱਥੋਂ ਡਿਟੇਲ ਪਤਾ ਲੱਗੂਗੀ, ਨਹੀਂ ਤਾਂ ਤੁਹਾਡਾ ਫੋਨ, ਤੁਹਾਡੇ ਬੈਂਕ ਖਾਤੇ 2 ਘੰਟੇ ਦੇ ਅੰਦਰ ਅੰਦਰ ਸਾਰਾ ਕੁਝ ਸੀਜ਼ ਹੋ ਜਾਣਾ। ਬੰਦਾ ਹੋਰ ਘਬਰਾ ਜਾਂਦਾ ਤੇ ਉਹ ਕਾਲ ਕਰਦਾ 60334 42756 ਨੰਬਰ ਤੇ। ਜਦੋਂ ਉੱਥੇ ਕਾਲ ਕਰਦਾ ਤਾਂ ਉਹਨੂੰ ਕਿਹਾ ਜਾਂਦਾ ਕਿ ਤੁਹਾਡਾ ਜਿਹੜਾ ਨੰਬਰ ਹੈ, ਤੁਹਾਡਾ ਜਿਹੜਾ ਆਧਾਰ ਕਾਰਡ ਆ, ਇਹ ਪਾਇਆ ਗਿਆ ਜੀ ਮਨੀ ਲਾਂਡਰਿੰਗ ਕੇਸ ਵਿੱਚ। ਹੁਣ ਮਨੀ ਲਾਂਡਰਿੰਗ ਨੂੰ ਕਿਹਾ ਜਾਂਦਾ ਕਿ ਜੀ ਗੈਰ ਕਾਨੂੰਨੀ ਢੰਗ ਨਾਲ ਕਮਾਇਆ ਜਿਹੜਾ ਪੈਸਾ, ਉਹ ਨਸ਼ਾ ਵੇਚ ਕੇ ਜਾਂ ਐਕਸਟੋਰਸ਼ਨ ਦੇ ਨਾਲ, ਬੜੀਆਂ ਚੀਜ਼ਾਂ ਉਹਨਾਂ ਨਾਲ ਜੁੜ ਜਾਂਦੀਆਂ। ਲੇਕਿਨ ਉਸ ਵਿਅਕਤੀ ਨੂੰ ਇਹੀ ਕਿਹਾ ਗਿਆ ਕਿ ਤੁਹਾਡਾ ਜਿਹੜਾ ਆਧਾਰ ਕਾਰਡ ਰਜਿਸਟਰਡ ਕੀਤਾ ਗਿਆ ਜੀ ਮਨੀ ਲਾਂਡਰਿੰਗ ਦੇ ਅੰਦਰ। ਬੰਦਾ ਘਬਰਾ ਜਾਂਦਾ, ਉਹਨੂੰ ਜਾਲੀ ਵਾਰੰਟ ਦਿਖਾਏ ਜਾਂਦੇ ਆ, ਗ੍ਰਿਫਤਾਰੀ ਦੇ ਲਈ ਉਹਨੂੰ ਡਰਾਇਆ ਜਾਂਦਾ ਕਿ ਤੇਰੀ ਗ੍ਰਿਫਤਾਰੀ ਹੋ ਸਕਦੀ ਹੈ, ਔਰ ਵੀਡੀਓ ਰਾਹੀਂ ਉਹਦੀ ਫਿਰ ਸੁਣਵਾਈ ਵੀ ਕੀਤੀ ਜਾਂਦੀ ਹੈ। ਫਿਰ ਉਸ ਨੂੰ ਵੱਖੋ ਵੱਖ ਨੰਬਰਾਂ ਤੋਂ ਕਾਲਸ ਕੀਤੀਆਂ ਜਾਂਦੀਆਂ, WhatsApp ਤੇ ਵੀਡੀਓ ਰਾਹੀਂ ਸੁਣਵਾਈ ਉਹਦੀ ਕੀਤੀ ਜਾਂਦੀ ਹੈ। ਉਹਨੂੰ ਕਿਹਾ ਜਾਂਦਾ ਹੈ ਕਿ ਜਲਦੀ ਤੋਂ ਜਲਦੀ ਪੁਲਿਸ ਉੱਥੇ ਪਹੁੰਚ ਕੇ ਤੈਨੂੰ ਅਰੈਸਟ ਕਰ ਲੇਗੀ। ਫਿਰ ਉਹਦੇ ਤੋਂ ਵੱਖੋ ਵੱਖ ਖਾਤਿਆਂ 'ਚ ਪੈਸੇ ਪਵਾਏ ਜਾਂਦੇ ਆ ਤੇ ਬੇਲ ਬੌਂਡ ਵੀ ਉਹਨੂੰ ਭੇਜਿਆ ਜਾਂਦਾ। ਹੁਣ ਇੰਨੇ ਪੂਰੇ ਸਿਲਸਿਲੇ ਵਿੱਚ ਵਿਅਕਤੀ ਵੱਲੋਂ ਇਹ ਗਲਤੀ ਹੋ ਜਾਂਦੀ ਹੈ ਕਿ ਕਿਸੇ ਨਾਲ ਵੀ ਗੱਲਬਾਤ ਨਹੀਂ ਕਰਦਾ, 30,25,496 ਰੁਪਏ ਵੱਖੋ ਵੱਖ ਆਪਣੇ ਖਾਤਿਆਂ 'ਚੋਂ ਵੱਖੋ ਵੱਖ ਖਾਤੇ 'ਚ ਪਵਾ ਦਿੰਦਾ, ਵੱਖੋ ਵੱਖ ਫੋਨ ਨੰਬਰ ਤੇ WhatsApp ਦੇ ਨੰਬਰ ਤੇ ਗੱਲਬਾਤ ਕਰਦਾ, ਲੇਕਿਨ ਕਿਸੇ ਨਾਲ ਗੱਲਬਾਤ ਨਹੀਂ ਕਰਦਾ। ਜਦੋਂ ਉਹਨੂੰ ਉਹਨਾਂ ਨੇ ਜਾਲੀ ਵਾਰੰਟ ਭੇਜੇ ਸੀ, ਜੇ ਉਸੇ ਵੇਲੇ ਹੀ ਉਹ ਵਾਰੰਟ ਲੈ ਕੇ ਕਿਸੇ ਵਕੀਲ ਨਾਲ ਗੱਲਬਾਤ ਕਰ ਲੈਂਦਾ, ਵਾਰੰਟ ਨੂੰ ਵੈਰੀਫਾਈ ਕਰ ਲੈਂਦਾ, ਹੋ ਸਕਦਾ ਉਸਦਾ 30,25,496 ਰੁਪਏ ਦਾ ਬਚਾਅ ਹੋ ਜਾਂਦਾ। ਉਹਨੂੰ ਜਿਹੜੇ ਬੇਲ ਬੌਂਡ ਭੇਜੇ ਆ ਉਹ ਵੀ ਸਾਰੇ ਜਾਲੀ ਨਿਕਲੇ ਨੇ, ਜਾਲੀ ਸੁਣਵਾਈ ਹੋਈ ਹੈ। ਮਤਲਬ ਇੱਕ ਮਾਹੌਲ ਕ੍ਰੀਏਟ ਕੀਤਾ ਗਿਆ, ਜਿਵੇਂ ਫਿਲਮਾਂ 'ਚ ਹੁੰਦਾ, ਫਿਲਮੀ ਤਰੀਕੇ ਨਾਲ, ਨਾਟਕੀ ਤਰੀਕੇ ਨਾਲ ਇੱਕ ਸ਼ਰੀਫ ਬੰਦੇ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਉਸ ਤੋਂ ਬਾਅਦ ਉਸ ਤੋਂ 30,25,496 ਰੁਪਏ ਜਿਹੜੇ ਆ ਭਰੋਟ ਲਏ ਗਏ ਆ। ਇਹ ਕਾਠਗੜ੍ਹ ਏਰੀਏ ਵਿੱਚ FIR ਦਰਜ ਹੋਈ ਹੈ। ਪੀੜਤ ਧਿਰ ਨਾਲ ਮੈਂ ਫੋਨ ਤੇ ਗੱਲਬਾਤ ਕੀਤੀ ਸੀ, ਉਹ ਕਹਿੰਦੇ ਅਸੀਂ ਜਿਹੜਾ ਮੀਡੀਆ ਦੇ ਸਾਹਮਣੇ ਹਾਲੇ ਨਹੀਂ ਆ ਸਕਦੇ, ਸਾਡੇ ਵਿੱਚ ਉੱਤੇ ਪਹਿਲੇ ਹੀ ਮਾਨਸਿਕ ਤਣਾਅ ਬਹੁਤ ਹੈ, ਲੇਕਿਨ ਅਸੀਂ ਤੁਹਾਨੂੰ ਅਵੇਅਰ ਕਰਨਾ ਚਾਹੁੰਦੇ। ਇਸ ਕਰਕੇ ਇਹ ਜਿਹੜਾ ਕੇਸ ਆ ਇਹਨੂੰ ਪਹਿਲਾਂ ਅਸੀਂ ਰਿਸਰਚ ਕੀਤੀ ਔਰ ਉਸ ਤੋਂ ਬਾਅਦ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਤਾਂ ਜੋ ਨਵੇਂ ਸ਼ਹਿਰ ਦੇ ਹੋਰ ਜਿਹੜੇ ਸਾਡੇ ਭੋਲੇ ਭਾਲੇ ਲੋਕ ਨੇ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਾਡੇ ਭੋਲੇ ਭਾਲੇ ਲੋਕ ਨੇ, ਉਹ ਕਿਸੇ ਵੀ ਅਜਿਹੇ ਮਾਮਲੇ ਵਿੱਚ ਡਰ ਕੇ ਘਬਰਾ ਕੇ ਫਸ ਨਾ ਜਾਣ। ਇਸ ਕਰਕੇ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ। ਤੁਹਾਨੂੰ ਕਿਸੇ ਅਨਨੋਨ ਨੰਬਰ ਤੋਂ ਕਾਲ ਆਉਂਦੀ ਹੈ, ਵੈਸੇ ਤਾਂ ਤੁਸੀਂ ਕਿਸੇ ਨੂੰ ਕਾਲ ਕਰਦੇ ਹੋ ਤੁਹਾਨੂੰ ਉਦੋਂ ਵੀ ਸਮਝਾਉਂਦੇ ਆ, ਰਿੰਗਟੋਨ ਚੱਲਦੀ ਹੁੰਦੀ ਹੈ ਕਿ ਟੂੰ ਟੂੰ ਦੀ ਜਗ੍ਹਾ ਅੱਜ ਕੱਲ੍ਹ ਇਹ ਚੱਲਦਾ ਕਿ ਜੇ ਕਿਸੇ ਅਣਜਾਣ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਘਬਰਾਉਣ ਦੀ ਲੋੜ ਨਹੀਂ, ਆਪਣੇ ਨੇੜਲੇ ਜਿਹੜੇ ਅਦਾਰੇ ਉਹਨਾਂ ਨਾਲ ਗੱਲਬਾਤ ਕਰੋ, ਨੇੜਲੇ ਪ੍ਰਸ਼ਾਸਨ ਨਾਲ ਗੱਲਬਾਤ ਕਰੋ। ਤਾਂ ਤੁਹਾਡੇ ਅੱਗੇ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ, ਤੁਹਾਨੂੰ ਕੋਈ ਡਰਾਉਂਦਾ ਧਮਕਾਉਂਦਾ, ਤੁਸੀਂ ਕਿਸੇ ਚੀਜ਼ 'ਚ ਇਨਵੋਲਵ ਹੈ ਵੀ ਨਹੀਂ ਤਾਂ ਵੀ ਕੋਈ ਡਰਾਉਂਦਾ ਧਮਕਾਉਂਦਾ ਤਾਂ ਘਬਰਾਉਣ, ਚਲੋ ਬੰਦਾ ਘਬਰਾਉਂਦਾ ਤਾਂ ਹੈਗਾ, ਪਸੀਨੇ ਤਾਂ ਆਉਂਦੇ ਹੀ ਆ, ਤਾਂ ਤੁਸੀਂ ਉਸੇ ਵੇਲੇ ਆਪਣੇ ਕਿਸੇ ਯਾਰ ਦੋਸਤ ਨਾਲ ਗੱਲਬਾਤ ਕਰੋ, ਆਪਣੇ ਕਿਸੇ ਵਕੀਲ ਨਾਲ ਗੱਲਬਾਤ ਕਰੋ, ਨੇੜਲੇ ਪ੍ਰਸ਼ਾਸਨ ਨਾਲ ਗੱਲਬਾਤ ਕਰੋ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ। ਕਿਉਂਕਿ ਦੇਖੋ ਹੁਣ ਆਹ ਜਿਹੜਾ ਵਿਅਕਤੀ ਨਾ 30,25,496 ਰੁਪਏ ਦੀ ਠੱਗੀ ਕੀਤੀ ਆ, ਪਤਾ ਨਹੀਂ ਕਿੰਨੇ ਸਾਲਾਂ ਦੀ ਮਿਹਨਤ ਹੋਣੀ ਹੈ, ਪਤਾ ਨਹੀਂ ਕਿੰਨਿਆਂ ਤੋਂ ਉਹਨੇ ਉਧਾਰ ਫੜਿਆ ਹੋਣਾ, ਤੇ ਜਿਹੜਾ ਉਹਨੂੰ ਡਰਾ ਧਮਕਾ ਕੇ ਧਮਕੀਆਂ, ਉਹਨੂੰ ਇਹ ਕਿਹਾ ਗਿਆ ਕਿ ਤੂੰ ਧਮਕੀਆਂ ਦਿੱਤੀਆਂ, ਲੇਕਿਨ ਅਸਲ ਵਿੱਚ ਅਲਟੀਮੇਟਲੀ ਉਹਨੂੰ ਧਮਕੀਆਂ ਦੇ ਕੇ ਉਹ ਤੋਂ ਪੈਸੇ ਲਏ ਗਏ ਆ। ਤਾਂ ਅਸੀਂ ਇਹਨਾਂ ਚੀਜ਼ਾਂ ਤੋਂ ਬਚੀਏ, ਆਪਣਾ ਬਚਾਅ ਕਰੀਏ। ਕੱਲੀਆਂ ਲੁੱਟਾਂ ਖੋਹਾਂ, ਸਨੈਚਿੰਗ, ਚੋਰੀਆਂ ਨਹੀਂ, ਇਹ ਜਿਹੜਾ ਫੇਕ ਤਰੀਕੇ ਕਾਲਸ ਆਉਂਦੀਆਂ ਇਹਦੇ ਨਾਲ ਵੀ ਬੰਦਿਆਂ ਨੂੰ ਡਰਾਇਆ ਧਮਕਾਇਆ ਜਾਂਦਾ। 2 ਸਾਲ ਪਹਿਲਾਂ ਮੈਂ ਵੀ ਇੱਕ ਵੀਡੀਓ ਪਾਈ ਸੀਗੀ, 2 ਸਾਲ ਪਹਿਲਾਂ ਮੈਂ ਵੀ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਨੂੰ ਵੀ ਕਾਲ ਆਈ ਸੀਗੀ ਕਿ ਤੇਰਾ ਨੰਬਰ ਜੀ ਫਲਾਨੀ ਜਗ੍ਹਾ 'ਚ ਟਰੇਸ ਕੀਤਾ ਗਿਆ, ਤੇ ਮੈਂ ਉਹ ਬੰਦੇ ਨੂੰ ਪਹਿਲਾਂ ਉਲਝਾਇਆ ਕਿਉਂਕਿ ਮੈਂ ਉਹਦੀ ਬੋਲੀ ਤੋਂ ਪਛਾਣ ਗਿਆ ਕਿ ਪਾਕਿਸਤਾਨੀ ਟੱਚ 'ਚ ਬੋਲਦੇ ਆ। ਤੇ ਫਿਰ ਉਹ ਵੀਡੀਓ ਮੈਂ ਪੋਸਟ ਵੀ ਕੀਤੀ ਸੀ, ਕਾਫੀ ਵਾਇਰਲ ਹੋਈ ਸੀਗੀ 2 ਸਾਲ ਪਹਿਲਾਂ, 2.5-3 ਲੱਖ ਬੰਦੇ ਨੇ ਉਦੋਂ ਦੇਖ ਲਈ ਸੀਗੀ। ਹੁਣ ਤਾਂ ਪਤਾ ਨਹੀਂ ਕਿੱਥੇ ਤੱਕ ਪਹੁੰਚ ਗਈ ਹੋਣੀ ਆ। ਤਾਂ ਆਪਾਂ ਬਚੀਏ, ਜਦ ਆਪਾਂ ਕੋਈ ਗਲਤ ਕੰਮ ਕੀਤਾ ਹੀ ਨਹੀਂ ਤਾਂ ਸਾਨੂੰ ਕਿਸੇ ਗੱਲ ਦਾ ਕੋਈ ਭੈ ਨਹੀਂ। ਇਹ ਤੁਹਾਡੇ ਨਾਲ ਇੱਕ ਕੇਸ ਜਿਹੜਾ ਉਹਦੀ ਮੈਂ ਗੱਲਬਾਤ ਸਾਂਝੀ ਕਰ ਰਿਹਾ ਸੀਗਾ। ਤੁਹਾਨੂੰ ਲੱਗਦਾ ਕੋਈ ਤੁਹਾਡੇ ਨਾਲ ਨਜਾਇਜ਼ ਕਰ ਰਿਹਾ, ਕਿਸੇ ਹੋਰ ਨੂੰ ਨਹੀਂ ਦੱਸਣਾ, ਐਟਲੀਸਟ PB 32 Nawanshahr ਨੂੰ ਕਾਲ ਕਰ ਲਿਆ ਕਰੋ। ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ। ਆ ਹੁਣ ਵੀ ਅਸੀਂ ਖੜੇ ਸੀ ਇੱਥੇ ਤੋਂ ਵੀਡੀਓ ਸ਼ੂਟ ਕਰਨ ਲੱਗੇ ਸੀ, ਇੱਕ ਬੰਦੇ ਦੀ ਕਾਲ ਆ ਗਈ, ਕਹਿੰਦਾ ਜੀ ਪਰਸ ਕੋਈ ਸਿੱਟ ਕੇ ਚਲਾ ਗਿਆ, ਲੇਕਿਨ ਮੈਂ ਮੋਹਰੇ ਨਹੀਂ ਆਣਾ ਕੈਮਰੇ ਦੇ। ਚਲੋ ਜਿਸ ਵਿਅਕਤੀ ਦਾ ਪਰਸ ਸੀ ਉਹਦੇ ਨਾਲ ਮੇਰੀ ਗੱਲਬਾਤ ਹੋ ਗਈ, ਮਹਿਮੂਦਪੁਰ ਦਾ। ਕੱਲ੍ਹ ਅਸੀਂ ਉਹਨਾਂ ਦਾ ਪਰਸ ਜਿਹੜਾ ਹੈਂਡਓਵਰ ਕਰ ਦੇਣਾ। ਉਹ ਕਹਿੰਦਾ ਪੈਸੇ ਸੀਗੀ, ਮਾਇਆ ਕਾਫੀ ਸੀ ਪਰਸ 'ਚ, ਹੁਣ ਮਾਇਆ ਤਾਂ ਹੈ ਨਹੀਂ, ਲੇਕਿਨ ਉਹਦੇ ਡਾਕੂਮੈਂਟਸ ਬਹੁਤ ਨੇ। ਪਰ ਕਈ ਵੇਲੇ ਬੰਦੇ ਅਜਿਹੀ ਜ਼ਿੰਮੇਵਾਰੀ ਤੋਂ ਹੀ ਭੱਜ ਜਾਂਦੇ ਕਿ ਅਸੀਂ ਜੀ ਪਰਸ ਨਹੀਂ ਰੱਖਣਾ, ਇਹ ਤਾਂ ਭਗਾ ਕੇ ਮਾਰਨ ਲੱਗੇ ਆ। ਕਿਉਂ ਮਾਰਨ ਲੱਗੇ ਜੀ? ਅਸੀਂ ਤਾਂ NRI ਹਾਂ ਜੀ, ਅਸੀਂ ਕਿਸੇ ਕੇਸ 'ਚ ਨਹੀਂ ਆਉਣਾ। ਸ਼ਾਬਾਸ਼ ਏ, ਸ਼ਾਬਾਸ਼ ਏ, ਤੁਹਾਡੇ ਪਿੱਠ ਥਾਪੜਨੀ ਚਾਹੀਦੀ ਤੁਹਾਡੇ ਵਰਗਿਆਂ ਦੀ ਕਿ ਅਸੀਂ ਜੀ ਪਰਸ ਭਗਾ ਕੇ ਮਾਰਨ ਲੱਗੇ ਆ, ਸਾਨੂੰ ਮਿਲਿਆ, ਕੋਈ ਬੰਦਾ ਸਿੱਟ ਕੇ ਜਾ ਰਿਹਾ ਸੀ, ਅਸੀਂ ਕਿਸੇ ਕੇਸ 'ਚ ਨਹੀਂ ਫਸਣਾ, ਆਹ ਲੈ ਪਰਸ ਚੱਕ ਕੇ ਭਗਾ ਕੇ ਮਾਰਨ ਲੱਗੇ। ਉਹ ਭਰਾਵਾ ਮੈਂ ਕਿਹਾ ਦੇ ਜਾਓ, ਅਸੀਂ ਆਪ ਹੀ ਦੇ ਦਾਂਗੇ। ਤੇ ਬੰਦੇ ਨਾਲ ਫੋਨ ਤੇ ਗੱਲਬਾਤ ਹੋ ਗਈ, ਸਵੇਰੇ ਉਹਨੂੰ ਮੋੜ ਦੇਣਾ। ਤਾਂ ਜ਼ਿੰਮੇਵਾਰੀ ਜੇ ਕੋਈ ਚੱਕਦੇ ਆ ਤਾਂ ਇਹਨਾਂ ਮੋਢਿਆਂ ਤੇ ਸਾਂਭਣੀ ਵੀ ਚਾਹੀਦੀ ਆ, ਭੱਜਣਾ ਨਹੀਂ ਚਾਹੀਦਾ। ਔਰ ਇਸ ਤੋਂ ਅਗਲੀ ਗੱਲ ਕਿ ਜਿਹੜਾ ਮੁੰਡਿਆਂ ਨੇ ਲੁੱਟ ਕੀਤੀ ਸੀਗੀ ਔਰ ਬਹੁਤ ਸਾਰੇ ਭੈਣ ਭਰਾ ਐਪਰੀਸ਼ੀਏਟ ਵੀ ਕਰਕੇ ਗਏ। ਅਸੀਂ ਪਰਸੋਂ ਵੀਡੀਓ ਪਾਈ ਸੀਗੀ, PB 32 ਤੇ ਹੀ ਇਕੱਲੀ ਖਬਰ ਚੱਲੀ ਸੀ, ਪ੍ਰਮੁੱਖਤਾ ਤੇ ਖਬਰ ਚੱਲੀ ਸੀਗੀ। ਔਰ PB 32 ਹੀ ਨਿੱਠ ਕੇ ਆਪਣੇ ਪਰਿਵਾਰ ਨਾਲ ਖੜਦਾ, ਸ਼ਹਿਰ ਦੇ ਵਾਸੀਆਂ ਨਾਲ ਖੜਦਾ। ਪਹਿਲਾਂ ਲੋਕਾਂ ਨੂੰ ਧੱਕੇ ਖਾਣੇ ਪੈਂਦੇ, ਕਦੀ ਕਿਸੇ ਕੋ ਜਾਂਦੇ, ਕਦੀ ਕਿਸੇ ਕੋ ਜਾਂਦੇ, ਕੋਈ ਸੁਣਵਾਈ ਨਹੀਂ ਕਰਦਾ, ਕੋਈ ਖਬਰ ਤੱਕ ਵੀ ਨਹੀਂ ਪਾਉਂਦਾ। ਲੇਕਿਨ ਜਦੋਂ ਰਿਜ਼ਲਟ ਆਉਂਦਾ, ਚਲੋ ਚੰਗੀ ਗੱਲ ਹੈ, ਫਿਰ ਸਾਰੇ ਕਹਿੰਦੇ ਆ ਕਿ ਸਾਡੀ ਬਦੌਲਤ। ਲੇਕਿਨ ਅਸੀਂ ਪਰਸੋਂ ਖਬਰ ਪਾਈ ਸੀਗੀ, ਇੱਕ ਸਾਡੀ ਭੈਣ ਸੀ, ਆਪਣੇ ਪਤੀ ਦੇ ਨਾਲ ਸਾਨੂੰ ਮਿਲੀ ਸੀ, ਉਹਨਾਂ ਤੋਂ ਪਰਸ ਸਨੈਚ ਕੀਤਾ ਗਿਆ ਸੀ, ਵੀਡੀਓ ਪਾਤੀ ਸੀਗੀ, ਪ੍ਰਮੁੱਖਤਾ ਨਾਲ ਚਲਾਈ ਸੀਗੀ। ਔਰ ਉਦਣ ਹੀ ਸ਼ਾਮ ਨੂੰ ਉਹ ਜਿਹੜੇ ਲੁਟੇਰੇ ਫੜੇ ਗਏ ਆ ਤੇ ਅੱਜ ਉਹ ਵੀ ਵੀਡੀਓ ਪਾ ਦਿੱਤੀ। ਤਾਂ ਬਹੁਤ ਸਾਰੇ ਭੈਣ ਭਰਾ ਜਦੋਂ ਬਾਜ਼ਾਰ 'ਚ ਘੁੰਮਦੇ ਫਿਰਦੇ ਸੀ, ਉਹਨਾਂ ਨੇ ਪੁੱਛਿਆ ਭਾਜੀ ਸੱਚੀ ਫੜ ਹੋ ਗਏ? ਮੈਂ ਕਿਹਾ ਹਾਂਜੀ ਫੜ ਹੋ ਗਏ। ਉਹ ਤਾਂ ਪਰਸੋਂ ਹੀ ਉਹਨਾਂ ਤੇ ਮੇਰੇ ਖਿਆਲ ਕਾਰਵਾਈ ਹੋ ਗਈ ਸੀਗੀ। ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਧੰਨਵਾਦ, ਉਹਨਾਂ ਨੂੰ ਵੀ ਸ਼ਾਬਾਸ਼ੀ ਹੈ, ਸ਼ਲਾਘਾ ਹੈ। ਔਰ ਸਭ ਤੋਂ ਵੱਡੀ ਸ਼ਲਾਘਾ ਉਹਨਾਂ ਦੀ ਜਿਨ੍ਹਾਂ ਨੇ ਉਹਨਾਂ ਨੂੰ ਜਿਹੜਾ ਦੁੱਖ ਸੀ ਉਹ ਆ ਕੇ ਦੱਸਿਆ। ਕਿਉਂਕਿ ਕਹਿੰਦੇ ਨਾ ਕਿ ਜੇ ਕੋਈ ਪ੍ਰੋਬਲਮ ਹੈ ਤਾਂ ਕੋਠੇ ਚੜ੍ਹ ਕੇ ਰੌਲਾ ਪਾਓ, ਕੋਈ ਤਾਂ ਇਲਾਜ ਮਿਲੂਗਾ। ਜੇ ਅੰਦਰੋਂ ਹੀ ਚੁੱਪ ਕਰਕੇ ਬੈਠੇ ਰਹੋਗੇ ਤਾਂ ਤੁਹਾਡਾ ਦਰਦ ਤੁਹਾਨੂੰ, ਤੁਹਾਡਾ ਦੁੱਖ ਆਪ ਹੀ ਘੁਣ ਵਾਂਗ ਖਾਈ ਜਾਊਗਾ। ਸੋ ਜੇ ਕੋਈ ਹੱਲ ਨਹੀਂ ਮਿਲਦਾ ਤਾਂ ਕੋਠੇ ਚੜ੍ਹ ਕੇ ਰੌਲਾ ਪਾ ਲੈਣਾ ਚਾਹੀਦਾ। ਔਰ ਜਦੋਂ ਅਸੀਂ ਰੌਲਾ ਪਾਉਂਦੇ, ਜਿਹੜੇ ਸਾਡੇ ਭੈਣ ਭਰਾ ਦੇਖਦੇ ਆ ਘਰ ਬਹਿ ਕੇ, ਇਹ ਆਪਣਾ ਅਜਿਹਾ ਆਸ਼ੀਰਵਾਦ ਦਿੰਦੇ ਆ, ਅਜਿਹਾ ਪਿਆਰ ਦਿੰਦੇ ਕਿ ਸਾਰੀਆਂ ਚੀਜ਼ਾਂ ਉਹ ਚੰਗੇ ਪਾਸੇ ਹੋਣੀਆਂ ਸ਼ੁਰੂ ਹੋ ਜਾਂਦੀਆਂ, ਘਟਨਾਵਾਂ ਚੰਗੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਅਸੀਂ ਫਿਰ ਤੋਂ ਆਪਣੇ ਪਰਿਵਾਰਕ ਜਿਹੜੇ ਮੈਂਬਰ ਹੈ ਉਹਨਾਂ ਦਾ ਧੰਨਵਾਦ ਕਰਦੇ ਤੇ ਇੱਕ ਵਾਰ ਫਿਰ ਤੋਂ ਬੇਨਤੀ ਕਰਨੀ ਚਾਹੁੰਦਾ, ਜਿਸ ਕੇਸ ਨੂੰ ਲੈ ਕੇ ਅੱਜ ਵੀਡੀਓ ਲਾਈਵ ਕੀਤੀ ਆ, ਕਿ ਜੇ ਕੋਈ ਤੁਹਾਨੂੰ ਫੇਕ ਕਾਲ ਆਉਂਦੀ ਆ, ਡਰਨਾ ਨਹੀਂ ਹੈ, ਘਬਰਾਉਣਾ ਨਹੀਂ ਹੈ। ਕੋਈ ਹੋਰ ਤੁਹਾਡੀ ਮਦਦ ਕਰਨ ਕਰੇ, ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਕਿਸੇ ਹੋਰ ਨਾਲ ਗੱਲ ਸ਼ੇਅਰ ਕਰਨੀ ਨਹੀਂ ਕਰਨੀ, ਉਹ ਤੁਹਾਡੇ ਪਰਸਨਲ ਪ੍ਰੋਰੋਗੇਟਿਵ ਹੈ। ਲੇਕਿਨ ਜੇ ਤੁਸੀਂ ਸਾਡੇ ਨਾਲ ਗੱਲ ਕਰੋਗੇ, ਤੁਹਾਡੀ ਗੱਲ ਨੂੰ ਹਾਈਡ ਵੀ ਕੀਤਾ ਜਾਊਗਾ। ਐਦਾਂ ਨਹੀਂ ਆ ਕਿ ਤੁਸੀਂ ਕੋਈ ਆਪਣੀ ਪ੍ਰੋਬਲਮ ਲੈ ਕੇ ਆ ਗਏ ਤਾਂ ਅਸੀਂ ਉਹਦੀ ਵੀ ਵੀਡੀਓ ਚੱਕ ਕੇ ਪਾ ਦੇਣੀ ਆ। ਨੋ, ਜੇ ਤੁਹਾਨੂੰ ਲੱਗਦਾ ਤੁਹਾਨੂੰ ਸਾਡੀ ਵੈਸੇ ਹੈਲਪ ਚਾਹੀਦੀ ਤਾਂ ਵੀ ਅਸੀਂ ਤੁਹਾਡੇ ਨਾਲ ਆ।
ਜਿਹੜਾ ਬੰਦਾ ਸੱਚਾ ਹੋਣਾ ਚਾਹੀਦਾ, ਬੰਦਾ ਗਲਤ ਨਹੀਂ ਹੋਣਾ ਚਾਹੀਦਾ। ਬਾਲ ਵੀ ਵਿੰਗਾ ਨਹੀਂ ਹੋਣ ਦਿਆਂਗੇ। ਆਪਣੇ ਮਾਲਕ ਤੇ ਭਰੋਸਾ, ਤੁਹਾਡੇ ਤੇ ਭਰੋਸਾ। ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦੇ ਜਿਹੜੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨਾ ਚਾਹੁੰਦੇ ਸੀਗੇ, ਉਹ ਸਾਂਝੀ ਹੋਵੇਗੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।